ਸਭ ਤੋਂ ਬੁਨਿਆਦੀ ਸਿਧਾਂਤ ਦੀ, ਸ਼ਬਦ ਗੁਰੂ, ਮਤਲਬ ਸ਼ਬਦ ਹੀ ਗੁਰੂ ਹੈ। ਗੁਰਬਾਣੀ ਆਪ ਕਹਿੰਦੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਜੀ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਇਸ ਤੋਂ ਬਾਅਦ ਸਪਸ਼ਟ ਤਾਂ ਕੁਝ ਹੋ ਹੀ ਨਹੀਂ ਸਕਦਾ।
ਅਸਲ ਵਿੱਚ ਇਹ ਪੰਕਤੀਆਂ ਹੀ ਸਾਰਾ ਨਿਚੋੜ ਹਨ। ਬਾਣੀ ਸਿਰਫ ਅੱਖਰ ਨਹੀਂ, ਇਹ ਗੁਰੂ ਹੈ ਤੇ ਇਸ ਦੇ ਅੰਦਰ ਅੰਮ੍ਰਿਤ ਹੈ, ਆਤਮਿਕ ਜੀਵਨ ਦੇਣ ਵਾਲਾ। ਤੇ ਅੱਗੇ ਸ਼ਰਤ ਦੱਸੀ ਹੈ, ਜਦੋਂ ਸੇਵਕ ਸਿੱਖ ਗੁਰੂ ਬਾਣੀ ਦੇ ਕਹੇ ਅਨੁਸਾਰ ਚੱਲਦਾ ਹੈ, ਉਸ ਨੂੰ ਮੰਨਦਾ ਹੈ।
ਹਾਂ, ਮੰਨਦਾ ਹੈ, ਸਿਰਫ ਪੜ੍ਹਦਾ ਨਹੀਂ।
ਹਾਂ, ਮੰਨਦਾ ਹੈ, ਭਾਵ ਹੁਕਮ ਕਮਾਉਂਦਾ ਹੈ, ਤਾਂ ਫਿਰ ਸਾਖਿਆਤ ਪ੍ਰਤੱਖ ਗੁਰੂ ਉਸ ਦਾ ਪਾਰ ਉਤਾਰਾ ਕਰਦਾ ਹੈ। ਸ਼ਬਦ ਵਿੱਚ, ਉਸ ਦੀ ਧੁਨੀ ਵਿੱਚ, ਉਸ ਦੇ ਅਰਥ ਵਿੱਚ ਇੱਕ ਤਬਦੀਲੀ ਲਿਆਉਣ ਵਾਲੀ ਸ਼ਕਤੀ ਹੈ। ਇਹ ਮਨ ਦੀ ਮੈਲ ਧੋਂਦੀ ਹੈ, ਭਰਮ ਦੂਰ ਕਰਦੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਗੁਰਬਾਣੀ ਇਸ ਜਗ ਮੈਂ।